ਪੈਟਰਨ ਜਿਹੜਾ ਮੁਲਾਜ਼ਮਾਂ ਨੂੰ ਮਿਲਦਾ ਰਿਹਾ, ਉਹੀ ਪੈਟਰਨ ਪੈਨਸ਼ਨਰਾਂ ਨੂੰ ਮਿਲਦਾ ਰਿਹਾ, ਲੇਕਿਨ ਉਹਨੂੰ ਛੱਡ ਕੇ ਦੋ ਪੁਆਇੰਟ ਪੰਜ ਨੌਂ ਦਾ ਪੈਟਰਨ ਛੱਡ ਕੇ ਇਹਨਾਂ ਨੇ ਐਤਕੀ ਪੰਜਾਬ ਦੇ ਪੈਨਸ਼ਨਰਾਂ ਵੱਡਾ ਧਰੋਹ ਕਮਾਇਆ। ਉਹਦੇ ਲਈ ਲੋਕ ਜਿਹੜੇ ਪੈਨਸ਼ਨਰਾਂ ਦੇ ਬਜ਼ੁਰਗਾਂ ਦੇ ਮਨਾਂ 'ਚ ਬੜਾ ਗੁੱਸਾ ਹੈ। ਕੱਲ ਤੁਸੀਂ ਦੇਖਿਆ ਹੋਣਾ ਇਸੇ ਹੀ ਥਾਂ ਦੇ ਉੱਤੇ ਬਹੁਤ ਵੱਡੀ ਇਤਿਹਾਸਕ ਰੈਲੀ ਕਰਕੇ ਉਹ ਗਏ ਹੈ। ਜੇ ਗੱਲ ਮੁਲਾਜ਼ਮਾਂ ਦੀ ਕਰੀਏ ਵਰਕਿੰਗ ਦੀ, ਜਿਨ੍ਹਾਂ ਦੀ ਅੱਜ ਰੈਲੀ ਹੈ, ਤੁਸੀਂ ਦੇਖਦੇ ਹੋ ਲੋਕ ਵੱਡੀ ਗਿਣਤੀ 'ਚ ਆਉਣੇ ਸ਼ੁਰੂ ਹੋ ਗਏ।
ਹਾਂਜੀ।
ਉਹਨਾਂ ਦੇ ਪੇ ਕਮਿਸ਼ਨ ਦੇ ਬਕਾਏ, ਡੀਏ ਦੇ ਬਕਾਏ ਔਰ ਭੱਤੇ, ਜਿਹੜੇ ਲੋਕ ਇਹ ਸਰਕਾਰ ਕਹਿੰਦੀ ਹੈ ਵੀ ਅਸੀਂ ਸਰਕਾਰ ਪਿੰਡਾਂ 'ਚੋਂ ਚਲਾਣੇ ਆ, ਪੇਂਡੂ ਭੱਤਾ ਜਿਹੜਾ ਕਿ ਸਭ ਤੋਂ ਵੱਧ ਲੋਕਾਂ ਨੂੰ ਉਤਸ਼ਾਹਤ ਕਰਦਾ ਪਿੰਡਾਂ 'ਚ ਸਰਵਿਸ ਮੁਹੱਈਆ ਕਰਾਉਣ ਦੇ ਲਈ, ਉਹ ਪੇਂਡੂ ਭੱਤਾ ਇਹਨਾਂ ਬੇਈਮਾਨਾਂ ਨੇ ਜਾਮ ਕੀਤਾ ਹੋਇਆ। ਉਹਦੇ ਸਮੇਤ ਸੈਂਤੀ ਜਿਹੜੇ ਭੱਤੇ ਹੈ ਉਹ ਜਾਮ ਕੀਤੇ ਹੈ। ਕੋਈ ਕਿਸੇ ਕਿਸਮ ਦਾ ਮੁਲਾਜ਼ਮਾਂ ਨੂੰ ਰਾਹਤ ਇਹਨਾਂ ਨੇ ਨਹੀਂ ਦਿੱਤੀ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਵੀ ਮੁਲਾਜ਼ਮਾਂ ਔਰ ਪੈਨਸ਼ਨਰਾਂ ਦੇ ਮਨਾਂ 'ਚ ਬੜਾ ਗੁੱਸਾ ਹੈ ਇਹ ਸਰਕਾਰ ਦੇ ਖਿਲਾਫ। ਜਦੋਂ ਇਹਨਾਂ ਲੋਕਾਂ ਨੇ ਲੋਕਾਂ ਦੇ ਵਿੱਚ ਜਾਣਾ ਹੈ, ਵਿਚਰਨਾ ਹੈ ਚੋਣਾਂ ਦੇ ਦੌਰਾਨ, ਇਹਨਾਂ ਨੂੰ ਵੱਡੇ ਰੋਹ ਦਾ ਸਾਹਮਣਾ ਕਰਨਾ ਪਊਗਾ ਆਉਣ ਵਾਲੇ ਸਮੇਂ 'ਚ। ਸੋ ਇਸ ਕਰਕੇ ਅਸੀਂ ਟੇਕ ਸਿਰਫ ਆਪਣੇ ਇਕੱਠ ਤੇ ਰੱਖਦੇ ਹਾਂ, ਆਪਣੀਆਂ ਜਥੇਬੰਦੀਆਂ ਤੇ ਆਸ ਹੈ ਸਾਨੂੰ, ਜਿੱਡਾ ਵੱਡਾ ਸਾਡਾ ਦਬਾਅ ਹੋਊਗਾ ਉਹਦੇ ਅਕੋਰਡਿੰਗਲੀ ਸਾਡੀ ਪ੍ਰਾਪਤੀਆਂ ਹੋਣਗੀਆਂ। ਸੋ ਇਹ ਅਸੀਂ ਕਹਿਣਾ ਚਾਹੁੰਦੇ ਹਾਂ।
ਡੀਏ ਬਾਰੇ ਤੁਹਾਡਾ ਕੀ ਵਿਚਾਰ ਆ?
ਦੇਖੋ, ਡੀਏ ਦੇ ਬਾਰੇ ਇਹ ਹੈ ਜੀ ਬਈ ਮਹਿੰਗਾਈ ਜਿਹੜੀ ਆ ਉਹ ਅੰਤਾਂ ਦੀ ਜਿਹੜੀ ਹੈ ਇਸ ਵੇਲੇ ਵਧੀ ਜਾਂਦੀ ਹੈ, ਮਹਿੰਗਾਈ ਛੜੱਪੇ ਮਾਰਦੀ ਵਧ ਰਹੀ ਹੈ, ਲੇਕਿਨ ਲੰਬੇ ਸਮੇਂ ਤੋਂ ਇਹਨਾਂ ਵੱਲੋਂ ਪੰਜਾਬ ਦਾ ਡੀਏ ਜਿਹੜਾ ਹੈ ਗਿਆਰਾਂ ਪਰਸੈਂਟ ਪਹਿਲੋਂ ਅਸੀਂ ਆਲਰੇਡੀ ਪਿੱਛੇ ਲੈ ਰਹੇ ਹਾਂ, ਹੁਣ ਫੇਰ ਡਿਊ ਹੈ। ਸੋ ਇਸ ਕਰਕੇ ਡੀਏ ਤੁਰੰਤ ਦੇਣਾ ਬਣਦਾ ਹੈ ਜੇ ਸਰਕਾਰ ਜਿਹੜੀ ਹੈ ਕੋਈ ਮੱਲਮ ਲਾਉਣਾ ਚਾਹੁੰਦੀ ਮੁਲਾਜ਼ਮਾਂ ਔਰ ਪੈਨਸ਼ਨਰਾਂ ਦੇ ਉੱਤੇ, ਨਹੀਂ ਤਾਂ ਸਰਕਾਰ ਜਿਹੜਾ ਆਪਣਾ ਪੜਿਆ ਵਿਚਾਰ ਲਵੇ, ਆਉਣ ਵਾਲਾ ਸਮਾਂ ਜਿਹੜਾ ਫਿਰ ਮੁਲਾਜ਼ਮ ਔਰ ਪੈਨਸ਼ਨਰਾਂ ਦਾ ਹੋਊਗਾ। ਇਹ ਕਹਿਣਾ ਚਾਹੁੰਦੇ ਅਸੀਂ ਡੀਏ ਦੇ ਸੰਬੰਧ 'ਚ।
ਧੰਨਵਾਦ ਜੀ। ਦੁਬਾਰਾ ਇੱਕ ਮਿੰਟ, ਦੁਬਾਰਾ ਬਣਾਈ, ਦੁਬਾਰਾ ਬਣਾਈ। ਪ੍ਰਧਾਨ ਜੀ, ਅੱਜ ਅੰਬ ਸਾਹਿਬ ਕੋ ਗੁਰਦੁਆਰਾ ਹੈ ਮੋਹਾਲੀ ਦੇ ਵਿੱਚ, ਇੱਥੇ ਮੁਲਾਜ਼ਮਾਂ ਨੂੰ ਰੈਲੀ ਕੀਤੀ ਜਾ ਰਹੀ ਆ। ਪਹਿਲਾਂ ਵੀ ਕਈ ਰੈਲੀਆਂ ਕੀਤੀਆਂ, ਕੀ ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ ਸਰਕਾਰ ਆਸ, ਮਤਲਬ ਮੁਲਾਜ਼ਮ ਆਸ ਕਰਦੇ ਆ ਵੀ ਕੋਈ ਮਿਲੂ ਕੁਛ ਅੱਜ?
ਦੇਖੋ, ਅੱਜ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ, ਜਿਹੜਾ ਪੰਜਾਬ ਦੇ ਮੁਲਾਜ਼ਮ ਔਰ ਪੈਨਸ਼ਨਰਾਂ ਦਾ ਸਭ ਤੋਂ ਵੱਡਾ ਜਿਹੜਾ ਪਲੇਟਫਾਰਮ ਹੈ, ਉਹਦੇ ਵੱਲੋਂ ਪਿਛਲੇ ਤਿੰਨ ਸਾਲ ਤੋਂ ਜਦੋਂ ਦੀ ਇਹ ਸਰਕਾਰ ਹੋਂਦ 'ਚ ਆਈ ਹੈ, ਆਪਣੀਆਂ ਹੱਕੀ ਔਰ ਜਾਇਜ਼ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਸਰਕਾਰ ਦੇ ਵਿਰੁੱਧ ਕੀਤਾ ਜਾ ਰਿਹਾ। ਲੇਕਿਨ ਇਤਿਹਾਸਕ ਸੱਚਾਈ ਇਹ ਹੈ ਵੀ ਇਹ ਸਰਕਾਰ ਨੇ ਅੱਠ ਦਸ ਮੀਟਿੰਗਾਂ ਲਿਖਤੀ ਤੌਰ ਤੇ ਦੇਣ ਤੋਂ ਬਾਵਜੂਦ ਵੀ ਅੱਜ ਤੱਕ ਇੱਕ ਵੀ ਮੀਟਿੰਗ ਇਹਨਾਂ ਦੀ ਮੈਚੁਰ ਨਹੀਂ ਹੋਈ ਹੈ। ਔਰ ਉਸ ਤੋਂ ਵੀ ਹੈਰਾਨਗੀ ਵਾਲੀ ਗੱਲ ਇਹ ਹੈ ਵੀ ਜਦੋਂ ਆਪਾਂ ਪਿੱਛੇ ਜਿਮਨੀ ਚੋਣ ਸੀ ਜਲੰਧਰ ਵਾਲੀ, ਉਦੋਂ ਸਰਕਾਰ ਨੇ ਇੱਕ ਦਿਨ ਪਹਿਲਾਂ ਸਾਡੇ ਸਾਰੇ ਆਗੂਆਂ ਨੂੰ ਬੁਲਾ ਕੇ ਉੱਥੇ ਮੁੱਖ ਮੰਤਰੀ ਨੇ ਕਿਹਾ ਵੀ ਮੇਰੇ ਤੇ ਇਤਬਾਰ ਕਰੋ, ਮਤਲਬ ਮੈਂ ਤੁਹਾਡੇ ਨਾਲ ਜ਼ੁਬਾਨ ਕਰ ਰਿਹਾ। ਉਹ ਮੀਟਿੰਗ ਵੀ ਜਿਹੜੀ ਮੈਚੁਰ ਨਹੀਂ ਹੋਈ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਵੀ ਇਹ ਸਰਕਾਰ ਪ੍ਰਤੀ ਮੁਲਾਜ਼ਮਾਂ ਔਰ ਪੈਨਸ਼ਨਰਾਂ ਦੇ ਵਿੱਚ ਐਡੀ ਬੇਵਿਸ਼ਵਾਸੀ ਹੈ, ਉਹਨਾਂ ਨੂੰ ਬਿਲਕੁਲ ਇਹ ਸਰਕਾਰ ਦੀ ਕਹਿਣੀ ਔਰ ਕਥਨੀ ਦੇ ਵਿੱਚ ਕੋਈ ਵੀ ਮਤਲਬ ਇਤਬਾਰ ਨਹੀਂ ਹੈਗਾ। ਦੂਜੀ ਬੇਨਤੀ ਇਹ ਹੈ, ਇਹ ਵੀ ਸੱਚ ਹੈ ਗੱਲ ਵੀ ਅੱਜ ਤੱਕ ਆਜ਼ਾਦੀ ਤੋਂ ਬਾਅਦ ਪੰਜਾਬ ਦੇ ਪੈਨਸ਼ਨਰਾਂ ਨਾਲ ਪਹਿਲੀ ਵਾਰੀ ਇਸ ਸਰਕਾਰ ਦੇ ਕਾਰਜਕਾਲ 'ਚ ਇਹ ਵੱਡਾ ਧੋਖਾ ਹੋਇਆ। ਜਿਹੜਾ ਪੈਟਰਨ ਜਿਹੜਾ ਮੁਲਾਜ਼ਮਾਂ ਨੂੰ ਮਿਲਦਾ ਰਿਹਾ, ਉਹੀ ਪੈਟਰਨ ਪੈਨਸ਼ਨਰਾਂ ਨੂੰ ਮਿਲਦਾ ਰਿਹਾ, ਲੇਕਿਨ ਉਹਨੂੰ ਛੱਡ ਕੇ ਦੋ ਪੁਆਇੰਟ ਪੰਜ ਨੌਂ ਦਾ ਪੈਟਰਨ ਛੱਡ ਕੇ ਇਹਨਾਂ ਨੇ ਐਤਕੀ ਪੰਜਾਬ ਦੇ ਪੈਨਸ਼ਨਰਾਂ ਵੱਡਾ ਧਰੋਹ ਕਮਾਇਆ। ਉਹਦੇ ਲਈ ਲੋਕ ਜਿਹੜੇ ਪੈਨਸ਼ਨਰਾਂ ਦੇ ਬਜ਼ੁਰਗਾਂ ਦੇ ਮਨਾਂ 'ਚ ਬੜਾ ਗੁੱਸਾ ਹੈ। ਕੱਲ ਤੁਸੀਂ ਦੇਖਿਆ ਹੋਣਾ ਇਸੇ ਹੀ ਥਾਂ ਦੇ ਉੱਤੇ ਬਹੁਤ ਵੱਡੀ ਇਤਿਹਾਸਕ ਰੈਲੀ ਕਰਕੇ ਉਹ।
ਹਾਂਜੀ।